ਇਹ ਪਿੰਡ ਲਖੋ ਵਾਲਾ ਨਾਮ ਮੇਰੇ ਵਾਰਸ ਵਸੀ ਗੱਲਬਾਤ ਫੂਕੋ ਚੱਕ ਮੇਲੇ ਚ ਲੜਾਈ ਹੋਈ ਉਦੋਂ ਵੀ ਇਹਦਾ ਸ਼ਰਸੂਰ ਪਾੜਿਆ ਹੀਗਾ ਆਹੀ ਕੋਹ ਨਹੀਂ ਕੀਤਾ ਹਸਪਤਾਲ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂਜੀ ਇਹਦਾ ਨਾ ਅਸਲ ਨਾਮ ਰਾਣਾਵਾਂ ਦਾ ਬਬ ਤੇ ਧੋਨੀ ਕਹਿੰਦੇ ਆ ਆਏ ਵਾ ਗੱਲਬਾਤ ਹੀ ਹੋਣੀ ਆ ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ ਹਾਏ ਹਾਏ ਕਿਦਣ ਗਿਆ ਸੀ ਕਿ ਕੱਲ 11 ਵਜੇ ਗਿਆ ਵਾ ਕਰੋ ਕਹਿੰਦਾ ਮੈਂ ਦਾੜੀ ਕਰਾਵਾਂ ਹਾਏ ਹਾਏ ਉਸ ਬੰਦੇ ਨਹੀਂ ਪਹੁੰਚਿਆ ਬੰਦਾ ਹੀ ਪਹੁੰਚਾ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਏ ਲੱਗਦਾ ਸ਼ਾਮ ਕੇ ਕਾਤੇ ਹੋ ਲੜਿਆ ਰਹੇ ਹੋ ਹਰ ਕਾਤੇ ਸ਼ਾਕਾ ਕੀ ਚੰਦੇ ਕੁਝ ਕੋਈ ਹੋਰ ਤੇ ਆਪਣੀ ਕਾਰਵਾਈ ਹੁਣ ਕਰਨ ਦਿਖਾਰੀ हां जी, ਇਹ ਜੀ ਅੱਜ ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਇਹਦੀ شناخت ਹੋਈ ਆ ਰਾਣਾ ਪੁੱਤਰ वारसम ਸਿੰਘ ਪਿੰਡ ਲਖੋਵਾਲ ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊ।